ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ? ਕੰਮ ਪਾਸ ਤਾਂ ਹੋਏ ਮੈਡਮ ਜੀ, ਤੁਸੀਂ ਆਏ ਚਾਰ ਸਾਲ ਬਾਅਦ, ਹੁਣ ਅਸੀਂ ਤਾਂ ਪਿੰਡ ਦੇ ਸਾਰੇ ਨੇ ਜਿਤਾਇਆ ਸਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ।
ਹਾਂਜੀ ਦੋਸਤੋ, kharad ਦੀ ਐਮ ਐਲ ਏ ਅਨਮੋਲ ਗਗਨ ਮਾਨ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਉਹ kharad ਦੇ ਵਿੱਚ ਕੋਈ ਪ੍ਰਚਾਰ ਕਰਨ ਜਾਂਦੀ ਹੈ ਕਿ ਉੱਥੋਂ ਦੇ ਇੱਕ ਸ਼ਹਿਰੀ ਮੁੰਡੇ, ਜੋ ਕਿ ਪ੍ਰਧਾਨ ਵਜੋਂ ਜਾਣਿਆ ਜਾਂਦਾ ਹੈ, ਉਸ ਵੱਲੋਂ ਅਨਮੋਲ ਗਗਨ ਮਾਨ ਨੂੰ ਜੋ ਕਿ ਖਰੀਆਂ ਖਰੀਆਂ ਗੱਲਾਂ ਸੁਣਾ ਦਿੱਤੀਆਂ ਜਾਂਦੀਆਂ ਹਨ ਔਰ ਅਨਮੋਲ ਗਗਨ ਮਾਨ ਦੀ ਜੋ ਕਿ ਬੋਲਤੀ ਬੰਦ ਹੋ ਜਾਂਦੀ ਹੈ। ਕਿ ਤੁਸੀਂ ਅੱਗੇ ਵੀਡੀਓ ਪੂਰੀ ਜ਼ਰੂਰ ਦੇਖਿਓ ਕਿ ਅਨਮੋਲ ਗਗਨ ਮਾਨ ਨਾਲ ਉਸ ਮੁੰਡੇ ਨੇ ਕਿਸ ਤਰ੍ਹਾਂ ਗੱਲ ਕੀਤੀ ਹੈ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।
ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਹੈ। ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਸ- ਪੱਟੀ ਦੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ। ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ, ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਸਾਰਾ ਕੁਝ, ਮੈਂ ਕਰਵਾ
ਕਦੋਂ ਬਣੂਗੇ ਜੀ, ਦੱਸੋ? ਅਸੀਂ ਮੈਨੂੰ ਚਾਰ ਮੈਡਮ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ ਗੜਕਾ ਭਾਈ ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ ਧੱਕੇ ਖਾਂਦੇ।
ਆਇਆ ਪਹਿਲਾਂ ਮੈਡਮ ਨੇ। ਦੋ ਮਹੀਨੇ ਦਾ ਹੋਏ ਕਮੇਟੀ ਬਣੀ।
ਕਿਹੜੀ ਨੂੰ? ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਕੰਮ ਪਾਸ ਤਾਂ ਹੋਏ
ਜਦੋਂ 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 ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ, ਜ਼ਿਆਦਾ ਕਰੋਗੇ ਤੁਸੀਂ, ਦੱਸੋ ਮੈਨੂੰ।
ਇੱਕ ਮਿੰਟ ਰੁਕੋ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ, ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ, ਤੁਸੀਂ ਆਏ ਚਾਰ ਸਾਲ ਬਾਅਦ, ਅਸੀਂ ਤਾਂ ਦੱਸੋ ਕਦੋਂ ਆਏ?
ਇਹਨਾਂ ਦੇ ਨਹੀਂ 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 ਨਹੀਂ। ਮੈਂ ਕੰਮ ਕਰਾਵਾਂ ਨਾ ਖਰ- ਖਰ- kharad ਚ ਮੈਂ ਨੰਬਰ ਵਾਰਡ ਦਾ ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਸਾਡੇ ਏਰੀਏ ਦੇ ਮੈਡਮ ਜੀ, ਮੇਰੇ ਏਰੀਆ ਦਾ ਕਰਾ ਦਿਓ ਚਲੋ।
ਜ਼ਰੂਰ।
ਮੈਂ ਇੱਕ ਗੱਲ ਦੱਸ ਆ ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਅਹ, ਮੁਸ਼ਕਲਾਂ ਦੱਸਣੀ।
kharad ਆਉਂਦੇ ਆ, ਪਰ ਇੱਧਰ ਨੰਬਰ ਵਾਰਡ ਦਾ।
ਮੈਡਮ ਜੀ, ਮੈਂ ਤੁਹਾਡੇ
ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੋ ਮਹੀਨਿਆਂ 'ਚ ਕੀ ਕੀਤਾ?
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
ਮੈਂ ਕਹਿੰਨੀ ਆ ਵੀ ਦੋ ਮਹੀਨੇ, ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ।
ਚਲੋ ਮੈਡਮ, ਦੋ ਦੋ ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
ਦੋ ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ।
ਦੇ ਹੀ ਨਹੀਂ ਮੈਡਮ, ਆਹ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ, ਇੰਨਾ ਰੌਲਾ
ਆਪਣੇ ਪੈਸਿਆਂ ਤੇ। ਐਮਸੀ ਮੈਂ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ ਪੰਜ ਸੌ ਪੰਜ ਸੌ ਹਜ਼ਾਰ ਦਾ ਸੜਕ ਬਣਾ ਲੈਣ।
ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
ਦੋ ਮਹੀਨੇ ਦਾ।
ਚਲੋ ਹੁਣ ਫੇਰ ਲੈ ਲਓ
ਮੈਡਮ ਜੀ,
ਪਤਾ ਦੋ
ਮੈਡਮ ਜੀ, ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ। ਚਲੋ ਤੁਸੀਂ ਦੱਸ ਦਿਓ ਜੀ।
ਵੀਰੇ, ਮੇਰੀ ਗੱਲ ਸੁਣੋ।
ਹਾਂਜੀ, ਤੁਸੀਂ ਦੱਸ ਦਿਓ ਜੀ।
ਬਾਹਲਾ ਆਪਾਂ ਐਂ ਨੀ ਦੇਖਣਾ ਵੀ ਚਾਰ
ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ, ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਿਕਲਦਾ।
ਇੱਕ ਮਿੰਟ ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐਂ ਨੀ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਤਿੰਨ ਸਾਲਾਂ ਚ ਬਤੌਰ MLA, ਇੱਕ ਮਿੰਟ, ਇੱਕ ਮਿੰਟ।
ਕਰਾਇਆ ਪਿਆ ਮਾਡਲ। ਮੀਂਹ ਮੈਂ ਤਾਂ ਸ਼ੁਰੂ
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਬਤੌਰ MLA ਤੁਹਾਡੇ ਸੱਤਰ ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐ, ਦੋ ਗ੍ਰਿਡ, ਚਾਰ ਸੌ ਟਰਾਂਸਫਾਰਮਰ, ਇਹ ਬਤੌਰ MLA ਮੈਂ ਚੀਜ਼ਾਂ ਲੈ ਕੇ ਇੱਕ ਮਿੰਟ ਰੁਕ ਜਾਓ ਵੀਰੇ।
ਮੈਮ ਸਾਡੇ ਵੀ
ਮੈਂ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ।
ਤੁਸੀਂ ਕੰਪਲੀਟ ਕਰ ਲਓ।
ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਤੁਹਾਡੀਆਂ ਨਿਕਾਸੀ ਦਾ।
ਮੈਡਮ, ਦਿਖਾਓ ਤਾਂ ਸਹੀ ਜੀ ਮਾੜੀ।
ਨਿਕਾਸੀ ਨਹੀਂ, ਪਾਵਰ ਮੈਂ ਹੁਣ ਕੋਈ ਤਰਸ਼ੂਲ ਚਲਾ ਮੈਂ ਕੋਈ ਤਰਸ਼ੂਲ ਚਲਾ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ
ਚੱਲ ਕੋਈ ਨਹੀਂ। ਪਰਮਾਤਮਾ ਨੇ
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ, ਕੈਬ ਵੀ ਨਹੀਂ ਆਉਂਦੀ ਬਾਈ।
ਤੁਹਾਡੀਆਂ
ਫੋਨ 'ਚ ਸਾਰਾ ਕੁਝ ਸੁਣਦਾ ਜੀ। ਦੋ ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੇ ਰਿਕੁਐਸਟ ਸਾਰੀਆਂ ਸੁਣਦਾ। ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ। ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ ਬਹੁਤ ਅੱਛੀ।
ਅੱਠ ਨੰਬਰ ਨਿਕਲੂਗਾ ਹੀ ਨਾ ਹੁਣ ਜਦੋਂ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ, ਲਾ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ। ਜੇ ਮੈਂ ਝੂਠ ਬੋਲਦਾ
ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਟੋਪੇ ਯਾਰ, ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ।
ਕਿਹੜੀ ਵਾਲੀ?
ਆਹ ਪਿੰਡ ਦੀ ਫਿਰਮੀ ਹੈ ਜੀ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
ਕਹਿੰਦੇ ਵਧੀਆ।
ਚਾਰ ਸਾਲ ਹੋ ਗਏ ਸਾਰ ਸਰਕਾਰ ਸਰਕਾਰ ਨੂੰ ਰਹਿ ਕੇ ਮੁੜ ਕੇ
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ।
ਬਹੁਤ ਵਧੀਆ ਪਰਫਾਰਮੈਂਸ ਹੈ ਨੰਬਰ ਬਹੁਤ-
ਨਹੀਂ, ਦੱਸੋ ਹੀ ਕੌਣ ਕਦੋਂ ਕਰੋਗੇ ਕੰਮ? ਚਾਰ ਸਾਲ ਹੋ ਗਏ।
ਬਹੁਤ ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ।
ਹਾਂਜੀ। ਚਲੋ ਮੈਡਮ, ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, ਦੋ ਮਹੀਨੇ ਵਿੱਚ ਕਰ ਦੋ
ਹੁਣ ਤੁਹਾਡੇ ਕੰਮ
ਕਮੇਟੀ ਮਤੇ ਵੀ ਪਾਉਣੇ।
ਇੱਕ ਮਿੰਟ।
ਸਾਰਾ ਕੁਝ ਪਾਸ ਹੈ ਵੀਰੇ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਆ, ਇੱਕ ਮਿੰਟ ਰੁਕੋ।
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਬੋਲੋ, ਮੈਂ ਤੁਹਾਨੂੰ ਜਵਾਬ ਦੇ
ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ ਦੋ ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈਏ।
ਹੈਂ?
ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ ਉਹ ਪੁੱਛ ਰਹੇ ਜੀ।
ਮੈਡਮ, ਜਿੱਤੇ ਪਿੰਡ ਦੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕਰਾਂ ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ ਹੋ
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਹੋ ਜਾਊਗਾ।
ਉਹਨਾਂ ਦਾ ਮਨਾ ਕਰਦੇ।
ਪ੍ਰੈਸ਼ਰ ਪਾ ਕੇ ਸਭ ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ। ਆਦਾ ਪੰਪ ਬੰਦ ਆ ਸਾਡੇ ਪਾ ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ ਗਿਆ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਮੈਡਮ, ਉੱਧਰ ਨੂੰ ਆ।